ਮੈਂ ਇਕੱਲੀ ਘਰੇ ਸੀ ਜੀ ਤੇ ਮੇਰੇ ਮਾਂ ਬਾਪ ਗਿਆ ਵਾ ਸੀ ਜੀ ਕੰਮ ਕਰਨ ਜੀ। ਅਸੀਂ ਮਜ਼ਦੂਰ ਬੰਦੇ ਹਾਂ ਜੀ। ਮੈਨੂੰ ਇਹਨਾਂ ਨੇ ਭਵਾ ਕੇ ਜੀ ਬੁਲਾ ਉਹ ਕਰਕੇ ਕਹਿੰਦੇ ਆ ਚੱਲ ਗਏ ਇੱਧਰ ਨੂੰ ਜੀ। ਇਹਨਾਂ ਨੇ ਮੇਰੇ ਧੱਕੇ ਸਾਈ ਨਾਲ ਮੇਰੀ ਇੱਜ਼ਤ ਲੁੱਟੀ ਹੈ ਜੀ।
ਕੀ ਮੰਗ ਕੀ ਕਰਦੇ ਆ?
ਮੰਗ ਅਸੀਂ ਇਹ ਕਰਦੇ ਜੀ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਸਾਡੀ ਮਦਦ ਹੋਣੀ ਚਾਹੀਦੀ ਹੈ ਜੀ।
ਪੁਲਿਸ ਕੋਲੇ ਰਿਪੋਰਟ ਲਗਾਤੀ?
ਹਾਂਜੀ, ਲਿਖਾਈ ਆ ਜੀ।
ਪੁਲਿਸ ਨੇ ਹੁਣ ਤੱਕ ਕੀ ਕੀਤਾ?
ਹੁਣ ਉਹਨਾਂ ਨੇ ਜੀ
ਫੜ ਲਏ ਬੰਦੇ?
ਫੜੇ ਨਹੀਂ ਜੀ ਹਜੇ, ਆਹ ਪੇਸ਼ ਨਹੀਂ ਹੋਈ ਜੀ।
ਕੀ ਭਰੋਸਾ ਕੀ ਦਵਾਉਂਦੀ ਹੈ ਪੁਲਿਸ, ਕਹਿੰਦੀ ਫੜ ਲਾਂਗੇ ਜੀ?
ਹਾਂਜੀ, ਕਹਿੰਦੀ ਫੜ ਲਾਂਗੇ ਪੁਲਿਸ, ਅਜੇ ਤੱਕ ਪੇਸ਼ ਨਹੀਂ ਹੋਈ ਜੀ।
ਗਗਨਦੀਪ ਕੌਰ ਲੜਕੀ ਸੀ ਇੱਕ, ਸਨ ਆਫ ਹੈਗੀ ਹੈ ਜਗੀਰ ਸਿੰਘ, ਜਿਹੜਾ ਉਹਦਾ ਫਾਦਰ ਹੈ ਉਹ ਬਾਹਰ ਦੁਬਈ 'ਚ ਰਹਿ ਰਿਹਾ। ਉਹਦੀ ਮਦਰ ਸੀ ਕਿਸੇ ਕੰਮ ਕਾਰ ਬਾਹਰ ਗਈ ਹੈ। ਉਸ ਤੋਂ ਬਾਅਦ ਕੀ ਹੋਇਆ ਕਿ ਉੱਥੇ ਗਿੱਲੇ ਪਿੰਡ ਦਾ ਮੁੰਡਾ ਇੱਕ, ਉਹ ਵੀ ਗਗਨਦੀਪ ਸਿੰਘ ਪੁੱਤਰ ਸਿੰਦਰ ਸਿੰਘ ਮਜ਼੍ਹਬੀ ਸਿੱਖ, ਉਹ ਇਹਨਾਂ ਦੇ ਘਰ ਆਇਆ। ਘਰ ਆ ਕੇ ਲੜਕੀ ਦੇ ਨਾਲ ਗੱਲਾਂ ਗੁੱਲਾਂ ਮਾਰ ਕੇ ਉਹਨੂੰ ਆਪਦੇ ਭਰੋਸੇ 'ਤੇ ਲੈ ਕੇ ਚਲਿਆ ਗਿਆ। ਉਸ ਤੋਂ ਬਾਅਦ ਇਹ ਘੁੰਮਦੇ ਘੁੰਮਾਉਂਦੇ ਰਹੇ। ਸ਼ਾਮ ਨੂੰ ਜਦੋਂ ਸ਼ਾਮ ਪੈ ਗਈ, ਉਸ ਤੋਂ ਬਾਅਦ ਇਹ ਕਿਤੇ ਉੱਥੇ ਮੋਟਰ 'ਤੇ ਇੱਕ ਉਹਦਾ ਦੋਸਤ ਹੋਰ ਨਾਲ ਸਿੰਦਰ ਰਲ ਗਿਆ ਤੇ ਇਹ ਦੋਵੇਂ ਜਣੇ ਮੋਟਰ 'ਤੇ ਲੈ ਗਏ। ਮੋਟਰ 'ਤੇ ਜਾ ਕੇ ਉਹਨੇ ਮਤਲਬ ਜੋ ਵੀ ਹੋਇਆ ਗਲਤ ਕੰਮ ਕਰ ਲਿਆ। ਹਾਂਜੀ, ਪੁਲਿਸ ਵੱਲੋਂ ਇਹ ਹੈ ਜੀ, ਲੜਕੀ ਬਰਾਮਦ ਆਈ, ਬਿਆਨ ਲਿਖਿਆ, ਪਰਚਾ ਦਰਜ ਕਰਿਆ ਦੋਨਾਂ ਬੰਦਿਆਂ 'ਤੇ। ਉਹਨਾਂ ਦੇ ਘਰ ਬਾਰ-ਬਾਰ ਰੇਡਾਂ ਕੀਤੀਆਂ ਜਾਂਦੀਆਂ ਨੇ ਤੇ ਉਹ ਦੋਨੇ ਲੜਕੇ ਹਜੇ ਫਰਾਰ ਨੇ। ਵਿੱਚ ਬੰਦਿਆਂ ਨੂੰ ਪਾਇਆ ਵੀ ਜ਼ਿੰਮੇਵਾਰੀ ਲੈ ਕੇ ਦੂਸਰੀ ਪੁਲਿਸ ਕਰਾਂਗੇ। ਮੈਡੀਕਲ ਹੋ ਚੁੱਕਿਆ ਜੀ, 164 ਦੇ ਬਿਆਨ ਜੱਜ ਸਾਹਿਬ ਦੇ ਹੋ ਚੁੱਕੇ।
ਕੀ ਨਾ ਹੋਈ, ਕਦੋਂ ਦੀ ਗੱਲਬਾਤ ਹੈ, ਕੀ ਕੀ ਕਿਵੇਂ ਹੋਇਆ ਦਿਨ?
ਨਹੀਂ ਭੈਣੇ, ਉਹ ਗੱਲ ਕਰ ਰਹੇ ਵੀ ਕੁੜੀ ਸਿਆਣੀ ਲੱਗਦੀ ਹੈ, ਕੁੜੀ ਵਧੀਆ ਕਿਤਾਬਾਂ ਪੜ੍ਹਦੀ ਹੈ।